ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਾਰੇ ਠੀਕ ਹੋ? ਅੱਜ ਸਾਡੇ ਸ਼ੁਭ ਦਾ ਹੀ ਔਨਲਾਈਨ ਟੈਸਟ ਗੂਗਲ ਤੇ ਇਹਨੇ ਭਰਿਆ ਸੀ, ਸਕੂਲੇ ਆਪਣੇ ਐਡਮਿਸ਼ਨ ਲਈ ਸੀ ਤੇ ਮੌਕ ਟੈਸਟ ਇਹਦਾ ਹੋਣਾ ਸੀ ਔਨਲਾਈਨ ਗੂਗਲ ਤੋਂ। ਤੇ ਅੱਜ ਇਹਨੂੰ ਕੀਤੀ ਛੁੱਟੀ ਕਿਉਂਕਿ ਇਹਦੀ ਅੱਗੇ ਅੱਗੇ ਦਸ ਗਿਆਰਾਂ ਨੂੰ ਰਿਹਰਸਲ ਚੱਲੀ ਤੇ ਉਹ ਵਿਚਾਰੀ ਕੋਲ ਹੋਈ ਨਹੀਂ, ਸਕੂਲ ਚੱਲ ਜਾਂਦੀ ਰਹੀ। ਤੇ ਅੱਜ ਹੁਣ ਬਾਰਾਂ ਨੂੰ ਫਾਈਨਲ ਸੀ ਤੇ ਹੁਣ ਅੱਜ ਅਸੀਂ ਛੁੱਟੀ, ਮੈਡਮ ਕਹਿੰਦੇ ਕਰਵਾ ਲਓ ਤੇ ਟੈਸਟ ਦਵਾ ਲਓ। ਤੇ ਇਹਦਾ ਔਨਲਾਈਨ ਹੀ ਤੇ ਹੁਣ ਇਹਨੇ ਟੈਸਟ ਕਰਦੀ ਪਈ ਹੈ ਸ਼ੁਭ, ਤੇ ਚੱਲਦਾ ਪਿਆ ਵਾ। ਹੁਣ ਉਹ ਨੈਕਸਟ ਕੁਐਸਚਨ ਦੇਣਗੇ, ਫਿਰ ਆਨਸਰ ਦੇਗੀ।
ਪੰਜਾਹ ਕਰ ਲਏ ਮੈਂ ਪੂਰੇ ਹੋ ਗਏ, ਹੋ ਗਏ ਪੂਰੇ।
ਫਿਫਟੀ ਕਰ ਲਏ? ਹੋ ਗਏ ਪੂਰੇ? ਹੁਣ ਅੱਗੇ ਸਬਮਿਟ ਕਰਤੇ?
ਆ ਵੇਖੋ, ਪੰਜਾਹ ਕੁਐਸਚਨ, ਟੋਟਲ ਪੰਜਾਹ ਕੁਐਸਚਨਸ, ਆਨਸਰ ਮੈਂ ਪੰਜਾਹ ਦੇਤੇ ਆ।
ਅੱਛਾ, ਹੋ ਗਿਆ ਵਾ, ਠੀਕ ਆ। ਚਲੋ ਹੁਣ ਬਾਬਾ ਨਾਨਕ ਵਧੀਆ ਵਧੀਆ ਕਰੇ। ਕੀਤਾ ਤਾਂ ਸਾਰਾ ਵੈਸੇ ਸਹੀ ਆ, ਕਿਉਂਕਿ ਉਹ ਆਪਣੇ ਪੰਜਾਬੀ ਵਿਰਸੇ ਚੋਂ ਹੀ ਆਏ ਸਾਰੇ ਕੁਐਸਚਨ ਜਿਹੜੇ ਸੀ ਨਾ, ਆਪਣੇ ਪੰਜਾਬੀ ਪਹਿਰਾਵੇ ਬਾਰੇ, ਗੁਰੂਆਂ ਬਾਰੇ, ਆਪਣੇ ਸਾਰੇ ਇਸ ਸਿੱਖ ਇਤਿਹਾਸ ਬਾਰੇ ਪੁੱਛੇ ਉਹਨਾਂ ਨੌਲੇਜ ਵਿੱਚੋਂ ਇੱਦਾਂ। ਚਲੋ ਮਿਲਦੇ ਆ ਤੁਹਾਨੂੰ, ਵਲੌਗ ਸਾਰਾ ਕੰਟੀਨਿਊ ਰੱਖਾਂਗੇ ਅੱਜ। ਇਸ ਤੇ ਸ਼ੁਭ ਡੇ ਨੇ ਪੱਥਰਾਂ ਨੂੰ ਪੇਂਟਿੰਗ ਕਰਨ।
ਵਾਲ ਬਣ ਗਏ।
ਆਹ ਪੇਂਟਿੰਗ ਕਲਰ ਸ਼ੁਭ ਨੇ ਮੰਗਾਏ ਆ। ਆਹ ਸ਼ੁਭ ਨੇ ਪੱਥਰ ਦਾ ਪਤਾ ਇਹ ਕੀ ਬਣਾਉਣ ਡਈ ਜੇ ਸ਼ੁਭ? ਮੈਂ ਚੌਲਾਂ ਦੀਆਂ ਰੋਟੀਆਂ ਲਾਉਣ ਡਈ, ਚੌਲਾਂ ਦੇ ਆਟੇ ਦੀਆਂ, ਤੇ ਇਹਨੇ ਆਟਾ ਲੈ ਕੇ ਵਿੱਚ ਕਲਰ ਮਿਕਸ ਕਰਕੇ ਬਲੈਕ ਤੇ ਪੱਥਰ ਨੂੰ ਪੇਂਟ ਕਰਕੇ ਤੇ ਵੇਖੋ ਉਹਦੇ ਆ ਲਾਤੇ ਲਿਪਸ, ਆਈਜ਼।
ਪਰੇ ਕਰ। ਆਹੋ। ਮੁੱਛਾਂ ਬਣੀਆਂ ਨੀ ਹੈ।
ਵੇਖੋ ਸ਼ੁਭ ਦੇ ਕੰਮ।
ਮੁੱਛਾਂ ਮੁੱਛਾਂ ਤੇ ਤੂੰ ਕਰੀ ਬਲੂ।
ਬਲੈਕ ਬਲੈਕ।
ਠੀਕ ਹੈ, ਫਿਰ ਇੱਥੇ ਬਣਾ ਲੈਂਦੇ ਆ।
ਆਹ ਪੱਥਰ ਇਹਨੇ ਲਾਗੇ ਰੱਖੇ, ਪਾਣੀ ਲਿਆਂਦਾ ਲਾਗੇ।
ਉਹ ਕਲੇ ਫੜਾ ਵੇ ਪਿੱਛੇ, ਉਹ ਕਲੇ ਫੜਾ।
ਇਹ ਸਾਰਿਆਂ ਨੂੰ ਇਹਨੇ ਕਲਰ ਕਰਨਾ।
ਕਿੱਥੇ ਆ?
ਪੱਥਰ ਇਹਨੇ ਥੱਲੇ ਬੋਰੀ ਭਰ ਕੇ ਰੱਖੇ, ਸੜਕ ਤਾਂ ਸਾਡੀ ਟੁੱਟ ਗਈ ਨਾ ਹੜ੍ਹ ਦੇ ਨਾਲ, ਤਾਂ ਉੱਥੋਂ ਕਿੰਨੇ ਲੈ ਕੇ ਆਈ ਗੋਲ ਗੋਲ ਛੋਟੇ ਛੋਟੇ।
ਉਹ ਪਿੱਛੇ ਪਈ ਆਈ ਹਾਂ ਹਾਂ ਬਸ ਬੜੀ ਹੈ।
ਆ ਵੇਖੋ ਚੌਲਾਂ ਦਾ ਆਟਾ ਵਿੱਚ ਕਲਰ ਉਹਦੇ ਕਰਕੇ ਐਡ ਉਹਦੀ ਕਲੇ ਬਣਾ ਲਈ ਹੈ।
ਕਲੇ ਬਣਾਈ ਆ? ਕਿਤੇ ਬਣਾਈ ਚੌਲਾਂ ਦੀ ਜਾਂ ਆਟੇ ਆਟੇ ਦੀ।
ਆਹੋ, ਚੌਲਾਂ ਦੇ ਆਟੇ ਦੀ। ਆਹ ਵੇਖਿਓ ਪੱਥਰ ਤੇ ਪੇਂਟ ਕਰਕੇ ਤੇ ਕੀ ਬਣਾਉਣ ਡਈ ਸ਼ੁਭ।
ਕਲੇ
ਪੜਵੱਟਿਆਂ ਤੇ ਕੋਈ ਹੋਰ ਲਗਾਈ, ਬਲੂ ਜਾਂ ਪਿੰਕ ਕਰੀ।
ਬਲੈਕ ਕਰਨਾ ਕਿ ਉੱਤੇ ਬਲੈਕ ਕਰਨਾ ਕਿ ਉੱਤੇ?
ਅੱਖਾਂ ਤੇ ਪਤਾ ਕੀ ਕੀਤਾ? ਗੋਲ ਗੋਲ ਟਿੱਕੇ ਬਣਾ ਕੇ ਨਾ ਬ੍ਰਸ਼ ਦੀ ਪਿਛਲੀ ਸਾਈਡ ਤੇ ਮੋੜਾ ਕਰਤਾ ਵਿੱਚ।
ਹੈਂ, ਮੋੜਾ ਕੀਤਾ ਲੱਭਣ ਨਹੀਂ।
ਮੋੜਾ ਕਰਕੇ ਵਿੱਚ ਵਾਈਟ ਕਲਰ ਫਿਲ ਕਰਤਾ।
ਹੈਂ,
ਆ ਅੱਖਾਂ ਪਤਾ ਕਿਸ ਤਰ੍ਹਾਂ ਹੋਈਆਂ? ਗੋਲ ਕਰਕੇ ਨਾ ਇਹਨੂੰ ਪਤ- ਇਹਨੂੰ ਤੇ ਫਿਰ ਇਦਾਂ ਫੇਕ ਕੇ ਤੇ ਇਹਦੇ ਨਾਲ ਜੋੜਤਾ, ਫਿਰ ਵਿੱਚ ਬ੍ਰਸ਼ ਦੀ ਪਿਛਲੀ ਸਾਈਡ ਲੈ ਕੇ ਫਿਰ ਉਹਦੇ ਵਿੱਚ ਖੁਬਾ ਕੇ ਫਿਰ ਉਹਦੇ ਵਿੱਚ ਵਾਈਟ ਕਲਰ ਪਾਤਾ।
ਹੋ ਜਾ ਬੰਦ ਹੁਣ, ਹੋ ਜਾ ਬੰਦ ਵੀ।
ਪੱਥਰ ਦੀ ਸ਼ੇਪ ਵੀ ਕਿੱਡੀ ਸੋਹਣੀ ਲੰਬੀ ਜੀ ਮੂੰਹ ਵਰਗੀ। ਇੱਕ ਉਹ ਦੀਵਾ ਕੀਤਾ ਪੇਂਟ।
ਹੂੰ।
ਟੌਫੀ ਕਿੰਨੇ ਖਾਣੀ ਭੇਜ ਨੇ?
ਆ ਵੀ ਦੀ ਆ, ਆ ਮੇਰੀ ਆ।
ਅਸੀਂ ਉੱਪਰਲੇ ਕੋਠੇ ਤੇ ਬੈਠੇ ਆ, ਥੱਲੇ ਚਟਾਈ ਵਿਛਾ ਕੇ। ਧੁੱਪ ਸਾਡੇ ਥੱਲੇ ਧੁੱਪ ਨਹੀਂ ਹੈਗੀ ਕਿਤੇ ਵੀ, ਉੱਪਰ ਆਏ ਆ ਧੁੱਪੇ।
ਮੈਂ ਖੁਦ ਧੁੱਪੇ ਬੈਠਾ।
ਛੁੱਟੀ ਕੀ ਕੀਤੀ ਅੱਜ?
ਮੈਂ ਢਿੱਡ ਪੀੜ ਹੁੰਦੀ ਸਵੇਰੇ।
ਹਾਏ ਹਾਏ।
ਠੀਕ ਨਹੀਂ ਆ ਤਾਂ ਛੁੱਟੀ ਕੀਤੀ। ਇਹਦਾ ਟੈਸਟ ਹੋਣਾ ਸੀ ਅੱਜ ਗੂਗਲ ਤੇ ਆਨਲਾਈਨ।
ਕਿਹਦਾ?
ਸ਼ੁਭ ਦਾ। ਇਹਨੇ ਭਰੀ ਸੀ ਐਡਮਿਸ਼ਨ।
ਦਿਲ ਨੂੰ ਪਤਾ ਹੀ ਦਿਲ ਦਾ, ਦਿਲ ਮੁੰਡੇ ਦਾ।
ਐਡਮਿਸ਼ਨ ਲਈ ਇਹਨੇ ਆਨਲਾਈਨ ਹੀ ਐਡਮਿਸ਼ਨ ਹੋਈ ਇਹਦੀ ਤੇ ਆਨਲਾਈਨ ਹੀ ਹੋਣਾ ਟੈਸਟ।
ਆਹੋ
ਮੈਂ ਟਿਊਸ਼ਨ ਜਾਣ ਡਿਆ ਪਿਆ।
ਪਤਾ ਹੈ।
ਕਿਹਨੇ ਦੱਸਿਆ?
ਅੱਛਾ ਬੇਬੂ ਨੇ।
ਆ ਬਲੈਕ।
ਅੱਛਾ ਬੇਬੂ, ਘਰ ਨਹੀਂ ਜਾਣਾ?
ਜਾਂਦੇ ਆ।
ਫਿਰ ਸਕੇਟ ਚਲਾਵਾਂਗੇ, ਠੀਕ ਆ ਫਿਰ।
ਚਲਾ ਲਾ।
ਮੇਰੇ ਪਿੱਛੇ ਪਾ ਕੇ ਖੜਨਾ ਹੀ ਸਾਈਕਲ।
ਕਿੱਥੇ? ਚੱਲ ਠੀਕ ਆ। ਚਲਾਉਂਦੀ।
ਇਹਦੇ ਸਾਈਕਲ ਤੇ ਮਜ਼ਾ ਬੜਾ ਆਉਣਾ, ਇਹਦਾ ਸਾਈਕਲ ਬੜਾ ਉੱਚਾ।
ਉੱਚਾ ਨਹੀਂ ਆਂਦਾ ਮੇਰਾ, ਨਾ ਨਹੀਂ ਉੱਚਾ।
ਚਲੋ ਜੀ, ਕਰਨ ਦੋ ਬੱਚਿਆਂ ਨੂੰ ਇੰਜੋਇਮੈਂਟ।
ਗੱਲਾਂ ਬੜੀਆਂ ਸੀਰੀਅਸ ਕਰਦਾ ਏ।
ਚਾਰ ਵੱਜ ਗਏ ਆ ਤੇ ਸਾਡੇ ਟ੍ਰੇਨ ਆ ਗਈ, ਲੰਘ ਗਈ ਆ। ਸਾਢੇ ਚਾਰ ਹੋ ਗਏ ਹੁਣ।
ਸਟੇਸ਼ਨ ਰੱਤੜ ਛੱਤੜ।
ਸਟੇਸ਼ਨ ਰੱਤਰ ਛੱਤਰ ਸਾਡੇ ਘਰ ਦੇ ਸਾਹਮਣੇ। ਆਓ ਉੱਪਰੋਂ ਦੀ ਜਾਣ ਡਈ ਅੱਗੇ, ਉਹ ਦਰਖਤਾਂ ਦੇ ਪਿੱਛੇ ਰੁਕਣੀ ਸਟੇਸ਼ਨ ਤੇ। ਅੱਜ ਅਸੀਂ ਪੇਟੀ ਚੋਂ ਕੱਢੇ ਸੀ ਬਿਸਤਰੇ ਤੇ ਧੁੱਪ ਲਵਾਉਣ ਲੱਗੇ, ਕੋਠੇ ਤੇ ਸੁੱਟੇ ਇਦਾਂ ਮੰਜੀਆਂ ਤੇ ਸਾਰੇ। ਕੁਛ ਉਹ ਤਰਪਾਲ ਵਿਛਾ ਕੇ ਉੱਤੇ ਸੁੱਟੀਆਂ ਵਾ, ਕੁਛ ਉਹ ਮੰਜੀ ਤੇ ਇਦਾਂ। ਆ ਸ਼ੁਭ ਦਾ ਕਾਕਾ, ਇਹ ਆਪਾਂ ਹਜ਼ੂਰ ਸਾਹਿਬ ਤੋਂ ਲੈ ਕੇ ਆਏ ਹਾਂ। ਆਹ ਟੈਡੀ ਸ਼ੁਭ ਦਾ ਵਿਖਾਇਓ। ਇਹ ਇਹਨੇ ਚੋਲੇ ਦੇ ਮੇਲੇ ਤੇ ਇੱਥੋਂ ਲਿਆ ਸੀ, ਕਾਫੀ ਵੱਡਾ ਹੈ। ਰੱਖੀਏ ਬਿਸਤਰੇ ਵਿੱਚ ਪੇਟੀ ਦੇ? ਹੁਣ ਹੋ ਗਏ ਠੰਡੇ ਹੁਣ। ਹਾਂ, ਮੈਂ ਮਾਸਾ ਕੋ ਲਿਆਵਾਂ ਚੁੰਨੀ ਆਪਣੀ, ਮੂੰਹ ਬੰਨ੍ਹ ਲਾ, ਫਿਰ ਮੈਨੂੰ ਛਿੱਕਾਂ ਆਉਣੀਆਂ। ਰਾਤ ਦੀ ਰੋਟੀ ਦੀ ਤਿਆਰੀ ਹੋਣ ਡਈ। ਇੱਧਰ ਮੇਰੇ ਚੌਲ ਰਿੱਝਣ ਡੇ ਨੇ ਇੰਡਕਸ਼ਨ ਤੇ, ਇੱਧਰ ਸਬਜ਼ੀ ਤਾਂ ਲੱਗੀ ਤੜਕਾ ਭੁੰਨਣ। ਤੜਕਾ। ਸ਼ੋਭੂ ਨੇ ਟਿਊਸ਼ਨ ਤੋਂ ਆ ਗਈਆਂ ਨੇ ਤੇ ਧਾਰਾਂ ਕੱਢ ਲਈਆਂ ਸ਼ੁਭ ਦੇ ਪਾਪਾ ਨੇ। ਸ਼ੁਭ, ਤੂੰ ਅੱਜ ਪੰਜਾਬੀ ਦੀ ਬੁੱਕ ਨਹੀਂ ਖੜੀ ਸਕੂਲ? ਉੱਥੇ ਟਿਊਸ਼ਨ ਤੇ ਦੀਦੀ ਫੋਨ ਕਰਨ ਡਈ।
ਨਹੀਂ, ਮੈਂ ਤਾਂ ਭੁੱਲ ਗਿਆ ਸੀ।
ਕਿਉਂ, ਚੇਤਾ ਕਿੱਦਾਂ ਭੁੱਲ ਗਿਆ?
ਮੈਨੂੰ ਲੱਗਾ ਬਣਾਉਣਾ ਤੇ ਮੈਂ ਨਹੀਂ ਕੋਈ।
ਦੀਦੀ ਕਹਿੰਦੀ ਮੈਂ ਕੁੱਟਣਾ ਹੁਣ ਇਹਨੂੰ ਜੇ ਉਹ ਅੱਗੇ ਤੋਂ ਲੈ ਕੇ ਨਾ ਆਈ ਤੇ।
ਉਦੋਂ ਤੂੰ ਕਿਹਾ।
ਹੈਂ?
ਕੋਈ ਨਾ ਕਰ ਗਿਆ।
ਕਿਆ ਵਾ? ਤੇ ਤੁਸੀਂ ਹੁਣ ਬਸ ਵਿਹਲੀਆਂ, ਰੋਟੀ ਪਾਣੀ ਕੁਛ ਨਹੀਂ ਖਾਣਾ, ਸੌਂ ਲੱਗੀਆਂ?
ਕੱਤ
ਸੌਣ ਦੀ ਤਿਆਰੀ ਹੋ ਗਈ ਹੈ ਇੱਧਰ ਸਾਰੇ ਵੇਖੋ। ਤੇ ਰੋਟੀ ਪਾਣੀ ਕੁਛ ਨਹੀਂ ਖਾਣਾ ਸ਼ੁਭ ਨੇ। ਬਿਸਤਰੇ ਵਿਛਾ ਲਏ ਆ, ਬਸ ਸੌਵੋ। ਚਲੋ ਠੀਕ ਆ, ਗੁੱਡ ਨਾਈਟ। ਮੈਂ ਤੇ ਪਾਪਾ ਰੋਟੀ ਖਾ ਕੇ ਫਿਰ ਆਉਂਦੇ ਆ। ਹੁਣ ਮੈਂ ਦੁੱਧ ਦੁੱਧ ਜੇ ਗਰਮ ਕਰਨਾ ਪੀਣ ਵਾਸਤੇ, ਦਹੀਂ ਵਾਸਤੇ, ਤੇ ਦਹੀਂ ਤੇ ਹੈਗਾ, ਦਹੀਂ ਨਹੀਂ ਬਣਾਉਣਾ ਅੱਜ। ਪੀਣ ਵਾਸਤੇ ਗਰਮ ਕਰਨਾ, ਬਾਕੀ ਫਿਰ ਬੋਤਲ ਚ ਕੱਢ ਕੇ ਫਰਿੱਜ ਚ ਲਾਉਣਾ। Okay guys.